ਦੋ ਰੂਹ ਕੰਬਾਊ ਹਾਦਸੇ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸਦੇ ਕਿ ਬਠਿੰਡਾ ਦੇ ਵਿੱਚ ਜੋ ਹੈ ਦੋ ਭਿਆਨਕ ਸੜਕ ਹਾਦਸੇ ਹੋਣ ਦੀ ਖਬਰ ਹੈ। ਇੱਥੇ ਦੋ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤੇ ਨਾਲ ਹੀ ਨਾਲ ਇੱਕ ਮਾਸੂਮ ਨੌਂ ਸਾਲਾ ਬੱਚੇ ਨੇ ਜਾਨ ਗਵਾ ਦਿੱਤੀ ਹੈ। ਦਰਅਸਲ ਪਹਿਲਾ ਹਾਦਸਾ ਜੋ ਹੈ ਉਹ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਉੱਤੇ ਭਿਆਨਕ ਹਾਦਸਾ ਵਾਪਰਿਆ। ਦਰਅਸਲ ਐਨ ਐਫ ਐਲ ਕਲੋਨੀ ਦੇ ਨਜ਼ਦੀਕ ਲੇਬਰ ਕਰਕੇ ਤਿੰਨ ਨੌਜਵਾਨ ਆਪਣੇ ਮੋਟਰਸਾਈਕਲ ਤੇ ਪਿੰਡ ਗਿਲਪੱਤੀ ਜਾ ਰਹੇ ਸਨ, ਜਿਨ੍ਹਾਂ ਦੀ ਟਰੱਕ ਦੇ ਨਾਲ ਟਕਰਾਉਣ ਉੱਤੇ ਹੀ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੋ ਗਿਆ। ਤਿੰਨੋਂ ਨੌਜਵਾਨ ਪਿੰਡ ਗਿਲਪੱਤੀ ਦੇ ਰਹਿਣ ਵਾਲੇ ਸਨ ਅਤੇ ਲੇਬਰ ਦਾ ਕੰਮ ਕਰਦੇ ਸੀ। ਇਹਨਾਂ ਦੀ ਉਮਰ ਵੀਹ ਤੋਂ ਪੱਚੀ ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਜ਼ਖਮੀ ਨੂੰ ਲੋਕਲ ਸੰਸਥਾ ਨੇ ਸਿਵਲ ਹਸਪਤਾਲ ਬਠਿੰਡਾ ਪਹੁੰਚਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ।
ਸਰ, ਮੈਂ ਗੌਤਮ ਸ਼ਰਮਾ, ਵਲੰਟੀਅਰ, ਨੌਜਵਾਨ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ। ਸਾਡੇ ਐਮਰਜੈਂਸੀ ਨੰਬਰ 'ਤੇ ਥੋੜ੍ਹੇ ਟਾਈਮ ਪਹਿਲਾਂ ਸਾਨੂੰ ਸੂਚਨਾ ਮਿਲੀ ਸੀ, ਐਨ ਐਫ ਐਲ ਦੇ ਸੂਏ ਦੇ ਕੋਲ ਇੱਕ ਹਾਦਸਾ ਹੋਇਆ ਹੈ, ਜਿਹਦੇ ਵਿੱਚ ਤਿੰਨ ਬਾਈਕ ਸਵਾਰ ਅ, ਮੁੰਡੇ ਸੀ ਜਿਹੜੇ ਉਹ ਇੱਕ ਟਰੱਕ ਦੀ ਚਪੇਟ ਦੇ ਵਿੱਚ ਆ ਗਏ ਸੀ। ਦੋ ਜਣਿਆਂ ਦੀ ਮੌਕੇ 'ਤੇ ਹੀ ਡੈਥ ਹੋ ਚੁੱਕੀ ਸੀ, ਇੱਕ ਗੰਭੀਰ ਜ਼ਖਮੀ ਸੀ ਜਿਹਨੂੰ ਅਸੀਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਕਰਵਾ ਦਿੱਤਾ। ਜਿਨ੍ਹਾਂ ਦੀ ਡੈਥ ਹੋਈ ਹੈਗੀ, ਉਹਨਾਂ ਦਾ ਨਾਮ ਰੋਸ਼ਨ ਸਨ of Binder ਤੇ ਰਾਜੂ ਗੋਇਲ ਸਨ of Satish ਸੀ। ਜਿਹੜੇ ਇੰਜਰਡ ਹੈ ਸਰ, ਜਿਨ੍ਹਾਂ ਨੂੰ ਅ, ਜ਼ਖਮੀ ਹੈ, ਉਹਨਾਂ ਦਾ ਨਾਮ ਕਰਨ ਸਨ of Jaspal ਹੈ। ਸਰ, ਇਹ ਗਿੱਲਪੱਤੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਹੈ ਕਿ ਜਿਹੜੇ ਇਹ ਲੇਬਰ ਦਾ ਕੰਮ ਕਰਨ ਵਾਲੇ ਮੁੰਡੇ ਸੀਗੇ।
ਦੂਜੇ ਪਾਸੇ ਇੱਕ ਹੋਰ ਹਾਦਸਾ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ। ਇੱਥੇ ਟਰੱਕ ਦੀ ਲਪੇਟ ਦੇ ਵਿੱਚ ਆਉਣ ਕਾਰਨ ਸਾਈਕਲ ਸਵਾਰ ਨੌਂ ਸਾਲਾ ਬੱਚੇ ਦੀ ਮੌਤ ਹੋ ਗਈ। ਦੱਸਦੇ ਕਿ ਬਠਿੰਡਾ ਦੇ ਬਾਦਲ ਰੋਡ ਤੇ ਨੰਨੀ ਛਾਂ ਚੌਂਕ ਦੇ ਨਜ਼ਦੀਕ ਇੱਕ ਲੜਕਾ ਟਰੱਕ ਥੱਲੇ ਆ ਕੇ ਜ਼ਖਮੀ ਹੋ ਗਿਆ, ਜਿਸ ਨੂੰ ਇੱਕ ਨਿੱਜੀ ਐਂਬੂਲੈਂਸ ਚਾਲਕ ਨੇ ਤੁਰੰਤ ਸਿਵਲ ਹਸਪਤਾਲ ਤੱਕ ਪਹੁੰਚਾਇਆ, ਲੇਕਿਨ ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਦਰਅਸਲ ਇੱਥੇ ਦੱਸਿਆ ਜਾ ਰਿਹਾ ਹੈ ਕਿ ਬੱਚਾ ਜੋ ਹੈ ਸੜਕ ਕਿਨਾਰੇ ਖੜਾ ਸੀਗਾ ਤੇ ਉਹ ਟਰੱਕ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਤੋਂ ਬਾਅਦ ਟਰੱਕ ਉਸ ਦੇ ਸਿਰ ਤੋਂ ਲੰਘ ਗਿਆ ਤੇ ਹਸਪਤਾਲ ਦੇ ਵਿੱਚ ਉਸ ਦੀ ਦਰਦਨਾਕ ਮੌਤ ਹੋ ਗਈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਲਾਡੀ ਹੈ ਭਾਜੀ, ਪ੍ਰਾਈਵੇਟ ਐਂਬੂਲੈਂਸ ਹੈ ਭਾਜੀ ਆਪਣੀ।
ਕੀ ਕੰਮ ਕਰਦੇ ਹੋ? ਠੀਕ ਹੈ, ਇਹ ਕੀ ਹੋਇਆ ਹਾਦਸਾ, ਕਿੱਥੇ ਹੋਇਆ?
ਇਹ ਭਾਜੀ ਮੈਂ ਗੇੜਾ ਲਾਉਣ ਗਿਆ ਸੀ ਬਾਦਲ ਰੋਡ ਤੇ ਜੀ, ਕ- ਫਰੀਦਕੋਟ ਕੋਟਲੀ।
ਅੱਛਾ,
ਉਧਰੋਂ ਪੇਸ਼ੈਂਟ ਛੱਡ ਕੇ ਆ ਰਿਹਾ ਸੀਗਾ, ਰੋਡ ਤੇ ਦੇਖਿਆ ਬੱਚਾ ਪਿਆ ਜੀ, accident ਹੋਇਆ ਪਿਆ ਸੀ, ਸਿਰ ਦੇ ਉੱਤੋਂ ਦੀ ਟਰੱਕ ਚੜ ਗਿਆ ਇਹਨਾਂ ਤੇ, ਕੋਈ ਵਹੀਕਲ ਚੜ ਗਿਆ ਜੀ।
ਇਹ ਕਾਹਦੇ ਬੱਚਾ ਹੈ?
ਇਹ ਬੱਚਾ ਹੀ ਪੈਦਲ ਖੜਾ ਸੀ ਇੱਧਰਲੀ ਸਾਈਡ, ਇਹਨਾਂ ਦੇ ਦੱਸਣ ਦੇ ਮੁਤਾਬਕ, ਕਿਉਂਕਿ ਮੈਂ ਤਾਂ ਬੱਚਾ ਨਾਲ ਦੀ ਨਾਲ ਚੱਕ ਕੇ ਗੱਡੀ ਦੇ ਵਿੱਚ ਪਾ ਲਿਆ ਸੀਗਾ ਜੀ।
ਫਿਰ ਕੀ ਹੋਇਆ ਬੱਚੇ ਦਾ?
ਬੱਚੇ ਦੇ ਮਤਲਬ ਕਿ ਮਾਪਿਓ ਭਾਈ ਮੈਂ ਸਿਵਲ ਚ ਲੈ ਕੇ ਆ ਗਿਆ ਜੀ, ਵੀ ਇੱਥੇ ਆ ਕੇ ਇਹਨਾਂ ਨੇ ਡਾਡੇ ਵਾਸਤੇ।